DAP ਖਾਦ ਦਾ ਮਸਲਾ। ਆਪਾਂ ਇਹ ਵੀ ਵੇਖਿਆ ਕਿ ਕਿਵੇਂ ਕਿਸਾਨਾਂ ਵੱਲੋਂ ਹਰ ਵਾਰ ਸ਼ਿਕਾਇਤ ਆਉਂਦੀ ਹੈ ਕਿ ਸਹੀ ਮਾਤਰਾ ਵਿੱਚ ਉਹਨਾਂ ਨੂੰ DAP ਖਾਦ ਨਹੀਂ ਮਿਲਦੀ, ਖਾਦ ਦੀ ਸਪਲਾਈ ਉਹਨਾਂ ਤੱਕ ਨਹੀਂ ਪਹੁੰਚਦੀ। ਭਾਵੇਂ ਸਰਕਾਰੀ ਪੱਧਰ ਉੱਤੇ ਖੇਤੀਬਾੜੀ ਵਿਭਾਗ ਵੱਲੋਂ ਕਾਫੀ ਸਾਰੇ ਦਾਅਵੇ ਕੀਤੇ ਜਾਂਦੇ ਨੇ, ਪਰ ਦਰਮਿਆਨੇ ਕਿਸਾਨ, ਖਾਸ ਕਰ ਪਿੰਡਾਂ ਦੇ ਮੱਧ ਵਰਗੀ ਕਿਸਾਨ ਤੱਕ ਜਿੰਨੀ ਸਪਲਾਈ ਉਹਨਾਂ ਨੂੰ ਚਾਹੀਦੀ ਹੁੰਦੀ, ਉਨੀ ਮਿਲਦੀ ਨਹੀਂ। ਤੇ ਫਿਰ ਇਹਦਾ ਨਤੀਜਾ ਕੀ ਹੁੰਦਾ ਹੈ ਕਿ ਜਿਹੜੇ ਪ੍ਰਾਈਵੇਟ ਡੀਲਰ ਆ, ਕਿਸਾਨ ਨੂੰ ਉਹਨਾਂ ਕੋਲ ਜਾਣਾ ਪੈਂਦਾ ਤੇ ਉਹ ਫਿਰ ਲੁੱਟ ਖਸੁੱਟ ਦਾ ਸ਼ਿਕਾਰ ਹੁੰਦੇ ਨੇ। ਪ੍ਰਾਈਵੇਟ ਡੀਲਰ ਜਿਹੜੇ ਨੇ, ਉਹ ਜੋ ਭਾਅ ਨਿਰਧਾਰਤ ਹੁੰਦਾ ਹੈ, ਜਿਸ ਕੀਮਤ ਉੱਤੇ ਉਹਨਾਂ ਨੂੰ ਸਰਕਾਰ ਦੀ ਤਰਫੋਂ ਮਿਲਣੀ ਹੁੰਦੀ ਹੈ, ਉਸ ਤੋਂ ਤਿੰਨ ਚਾਰ ਸੌ ਰੁਪਏ, ਕਈ ਮਾਮਲਿਆਂ ਵਿੱਚ ਪੰਜ ਸੌ ਤੱਕ ਵੱਧ ਕੀਮਤ ਅਦਾ ਕਰਨ ਉਪਰੰਤ ਮੁਹੱਈਆ ਕਰਵਾਉਂਦੇ ਨੇ। ਸੁਭਾਵਿਕ ਤੌਰ ਤੇ ਕੋਈ ਚੀਜ਼ ਤੁਹਾਨੂੰ ਸਰਕਾਰੀ ਤੌਰ ਉੱਤੇ ਮਿਲ ਰਹੀ ਹੈ ਤੇ ਕੋਈ ਪ੍ਰਾਈਵੇਟ ਤੌਰ ਤੇ ਮਿਲ ਰਹੀ ਹੈ, ਦੋਹਾਂ ਦੀਆਂ ਕੀਮਤਾਂ ਵਿੱਚ ਫਰਕ ਹੋਵੇਗਾ, ਕਾਫੀ ਜ਼ਿਆਦਾ ਫਰਕ ਹੋਵੇਗਾ ਤੇ DAP ਖਾਦ ਦੇ ਮਾਮਲੇ ਵਿੱਚ ਅਜਿਹਾ ਹੀ ਹੋ ਰਿਹਾ ਹੈ।